ਪਾਠ 2, ਰੀਨਾ ਦੀ ਜਮਾਤ। ਰੀਨਾ ਤੀਜੀ ਜਮਾਤ ਵਿੱਚ ਪੜ੍ਹਦੀ ਹੈ। ਇਹ ਹੈ ਉਸ ਦੀ ਜਮਾਤ ਦਾ ਕਮਰਾ। ਉਹ ਇਸ ਬੈਂਚ ਉੱਪਰ ਬੈਠਦੀ ਹੈ। ਰੀਨਾ ਦੀ ਇਸ ਜਮਾਤ ਵਿੱਚ ਉਸ ਦੇ ਦੋਸਤ ਵੀ ਪੜ੍ਹਦੇ ਹਨ। ਸਿਮਰ ਉਸ ਦਾ ਦੋਸਤ ਹੈ। ਮੁਸਕਾਨ ਉਸ ਦੀ ਸਹੇਲੀ ਹੈ। ਉਹ ਤਿੰਨੋਂ ਮਿਲ ਕੇ ਰਹਿੰਦੇ ਹਨ। ਉਹ ਸਾਰੇ ਮਿਲ ਕੇ ਪੜ੍ਹਦੇ ਹਨ। ਉਹ ਸਾਰੇ ਮਿਲ ਕੇ ਖੇਡਦੇ ਹਨ। ਉਹ ਸਾਰੇ ਮਿਲ ਕੇ ਨਾਸ਼ਤਾ ਕਰਦੇ ਹਨ। ਉਹ ਤਿੰਨੋਂ ਮਿਲ ਜੁਲ ਕੇ ਰਹਿੰਦੇ ਹਨ। ਉਹ ਇੱਕ ਦੂਜੇ ਦੀ ਮਦਦ ਕਰਦੇ ਹਨ ਤੇ ਇੱਕ ਹੀ ਬੱਸ ਵਿੱਚ ਆਉਂਦੇ ਜਾਂਦੇ ਹਨ। ਰੀਨਾ ਕੋਲ ਕਹਾਣੀਆਂ ਦੀ ਪੁਸਤਕ ਹੈ। ਇਹ ਪੁਸਤਕ ਉਸ ਨੂੰ ਉਸ ਦੇ ਜਨਮ ਦਿਨ ਉੱਪਰ ਮਿਲੀ ਸੀ। ਹੁਣ ਜਦੋਂ ਸਾਰੇ ਬੱਚੇ ਬਾਹਰ ਖੇਡ ਰਹੇ ਹਨ, ਰੀਨਾ ਤੇ ਉਸ ਦੀ ਦੋਸਤ ਮਿਲ ਕੇ ਉਹ ਪੁਸਤਕ ਪੜ੍ਹ ਰਹੇ ਹਨ। ਮੁਸਕਾਨ ਤੇ ਰੀਨਾ ਇੱਕ ਦੂਜੇ ਨੂੰ ਕਹਾਣੀਆਂ ਸੁਣਾ ਰਹੇ ਹਨ। ਸਿਮਰਨ ਦੋਹਾਂ ਦੀ ਗੱਲ ਸੁਣ ਰਿਹਾ ਹੈ। ਅੱਧੀ ਛੁੱਟੀ ਖਤਮ ਹੋ ਗਈ ਹੈ। ਬੱਚੇ ਵਾਪਸ ਜਮਾਤ ਵਿੱਚ ਆ ਰਹੇ ਹਨ। ਬਾਕੀ ਕਹਾਣੀ ਕੱਲ੍ਹ ਪੜ੍ਹਾਂਗੇ। ਰੀਨਾ ਇਹ ਕਹਿ ਕੇ ਪੁਸਤਕ ਬੰਦ ਕਰ ਦਿੰਦੀ ਹੈ।